ਸਿੱਖ ਦਾ ਕਰਤੱਵ ਕੀ ਹੈ? ਸੰਸਾਰ ਦੇ ਕਿਸੇ ਕੋਨੇ 'ਚ ਵੀ ਜਾਵੇ, ਜਿਸ ਨਾਲ ਵੀ ਬੈਠੇ, ਚਾਹੇ ਗੁਰਸਿੱਖਾਂ ਨਾਲ ਬੈਠੇ, ਚਾਹੇ ਅਨਮਤੀਆਂ ਨਾਲ ਬੈਠੇ, ਜਿੱਥੇ ਵੀ ਜਾਵੇ, ਜਿੱਥੇ ਵੀ ਬੈਠੇ, ਆਪਣੇ ਗੁਰੂ ਦੀ ਬਾਤ ਕਰੇ। ਉਹ ਹੁੰਦਾ ਆਪਣੇ ਗੁਰੂ ਦੀ ਉਪਮਾ ਕਰਨ ਵਾਲਾ, ਗੁਰੂ ਦੀ ਵਡਿਆਈ ਨੂੰ ਉਜਾਗਰ ਕਰਨ ਵਾਲਾ। ਤੇ ਜਿਹੜਾ ਆਪਣੀ ਪਛਾਣ ਨੂੰ ਛੁਪਾਵੇ, ਅਨਮਤੀਆਂ ਵਿੱਚ ਜਾਵੇ ਜਾਂ ਹੋਰ ਇੱਧਰ ਉੱਧਰ ਜਾਵੇ ਤੇ ਆਪਣੇ ਗੁਰੂ ਦੀ ਗੱਲ ਕਰੇ ਹੀ ਨਾ, ਆਪਣੇ ਗੁਰੂ ਦੀ ਵਡਿਆਈ ਨਾ ਕਰੇ, ਉਹ ਉਸੇ ਕੈਟਾਗਰੀ ਵਿੱਚ ਆਉਂਦੇ ਨੇ ਜਿਨ੍ਹਾਂ ਦਾ ਜ਼ਿਕਰ ਇੱਥੇ ਸਤਿਗੁਰੂ ਗੁਰੂ ਰਾਮਦਾਸ ਸਾਹਿਬ ਜੀ ਕਰ ਰਹੇ ਨੇ, ਆਪਣੇ ਗੁਰੂ ਨੂੰ ਲੁਕਾਉਣ ਵਾਲੇ। ਕੀ ਗੁਰੂ ਸਾਹਿਬ ਜੀ ਦੀ ਬਾਤ ਕਰਨੀ, ਗੁਰਦੇਵ ਦੀ ਵਡਿਆਈ ਕਰਨੀ, ਸਤਿਗੁਰੂ ਜੀ ਦੀ ਬਾਣੀ ਦਾ ਪ੍ਰਚਾਰ ਪ੍ਰਸਾਰ ਕਰਨਾ, ਕੀ ਇਹ ਕੇਵਲ ਸਾਡੇ ਵਰਗੇ ਗਿਆਨੀਆਂ ਦਾ ਕੰਮ ਹੈ, ਰਾਗੀਆਂ ਢਾਡੀਆਂ ਦਾ ਹੀ ਕੰਮ ਹੈ ਸਿਰਫ? ਹਰ ਇੱਕ ਗੁਰਸਿੱਖ ਦਾ ਇਹ ਕਰਤੱਵ ਹੈ। ਪੂਰੇ ਸੰਸਾਰ ਭਰ ਵਿੱਚ ਜਿੱਥੇ ਵੀ ਕੋਈ ਗੁਰਸਿੱਖ ਬੈਠਾ ਹੈ, ਉਹ ਗੁਰੂ ਨਾਨਕ ਸਾਹਿਬ ਦੇ ਘਰ ਦਾ ਪ੍ਰਚਾਰਕ ਹੈ। ਸਤਿਗੁਰੂ ਜੀ ਦੇ ਘਰ ਦੀ ਵਡਿਆਈ ਸੰਸਾਰ ਵਿੱਚ ਉਜਾਗਰ ਕਰੇ, ਹਰ ਜਗ੍ਹਾ ਤੇ, ਹਰ ਥਾਂ ਤੇ। ਤੇ ਜਿਹੜਾ ਆਪਣੇ ਗੁਰੂ ਨੂੰ ਲੁਕਾਵੇ, ਉਹ ਭਾਈ ਬੁਰਿਆਰੀ, ਉਹ ਨਰ ਬੁਰਿਆਰੀ, ਬੁਰੇ ਨਰਾਂ ਦੇ ਵਿੱਚ ਆਉਂਦਾ ਹੈ। ਅਸੀਂ ਤਾਂ ਉੱਤੇ ਕਿਰਪਾਨ ਪਾਣੀ ਵੀ ਮਨ 'ਚ ਸੋਚਦੇ ਆਂ ਵੀ ਕੋਈ ਦੂਜਾ ਵੇਖੇਗਾ ਵੀ ਅੰਮ੍ਰਿਤ ਛਕਿਆ ਇਹਨੇ, ਇਹ ਵੀ ਤਾਂ ਗੁਰੂ ਗੋਪਿਆ ਹੀ ਹੈ। ਸਾਡੀ ਕੈਟਾਗਰੀ ਵਿੱਚ ਜਿਹੜੇ ਆਉਣ ਵਾਲੇ ਸਾਡੇ ਵੀਰ ਨੇ, ਉਹ ਵੀ ਕਈ ਵਾਰੀ ਕਿਰਪਾਨ ਜਿਹੜੀ ਅੰਦਰੋਂ ਦੀ ਪਾਉਂਦੇ ਆ ਗਾਤਰਾ। ਹਾਲਾਂਕਿ ਸਾਡਾ ਇਹ ਡਿਊਟੀ ਹੈ, ਸਾਡਾ ਇਹ ਕੰਮ ਹੈ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਥਾ ਕਰਨੀ, ਕੀਰਤਨ ਕਰਨਾ, ਢਾਡੀ ਵਾਰਾਂ ਗਾਉਣੀਆਂ। ਜੇ ਅਸੀਂ ਉੱਤੋਂ ਦੀ ਕਿਰਪਾਨ ਪਾਉਣ ਵੇਲੇ ਵੀ ਮਨ 'ਚ ਲਾਜ ਰੱਖਾਂਗੇ ਤੇ ਕੀ ਪ੍ਰਚਾਰ ਕਰਾਂਗੇ ਬਾਹਰ ਦਾ? ਇਹ ਵੀ ਗੁਰ ਗੋਪਿਆ ਹੀ ਹੈ ਨਾ ਗੁਰੂ ਖਾਲਸਾ ਜੀ। ਤੇ ਜਿਹੜਾ ਆਪਣੇ ਗੁਰੂ ਨੂੰ ਲੁਕਾਉਂਦਾ, ਗੁਰੂ ਦੀ ਬਖਸ਼ਿਸ਼ ਨੂੰ ਲੁਕਾਉਂਦਾ, ਉਹ ਵੀ ਨਰ ਬੁਰਾ ਹੈ। ਸਤਿਗੁਰੂ ਜੀ ਨੇ ਸਾਨੂੰ ਜੋ ਦਿੱਤਾ ਹੈ ਗੁਰੂ ਸਾਹਿਬ ਦੀਆਂ ਬਖਸ਼ਿਸ਼ਾਂ ਨੇ। ਇਹ ਪੰਜੇ ਕਕਾਰ ਗੁਰੂ ਸਾਹਿਬ ਜੀ ਦੀ ਬਖਸ਼ਿਸ਼ ਹੈ। ਤੋ ਗਰੀਬ ਨਵਾਜ ਪਾਤਸ਼ਾਹ ਜੀ ਫਰਮਾਉਂਦੇ, ਜਿਹੜਾ ਆਪਣੇ ਗੁਰੂ ਨੂੰ ਲੁਕਾਉਂਦਾ, ਗੁਰੂ ਦੀ ਵਡਿਆਈ ਨੂੰ ਲੁਕਾਉਂਦਾ, ਉਹ ਨਰ ਬੁਰਾ ਹੈ।